ਇੰਨੀ ਇੰਨੀ ਜ਼ੋਰ ਜਮਾਈ ਤਾਂ ਸਾਡੇ ਪਾਰਟੀਆਂ 'ਚ ਨਹੀਂ ਹੁੰਦੀ, ਇਲੈਕਸ਼ਨਾਂ 'ਚ ਨਹੀਂ ਹੁੰਦੀ, ਜਿੰਨੀ ਜ਼ੋਰ ਜਮਾਈ ਮੀਡੀਆ ਦੇ ਚੈਨਲਾਂ ਤੇ ਹੋ ਰਹੀ ਆ। ਤੇ ਇਸ ਇਹ ਤੁਹਾਨੂੰ ਵੀ ਵਧਾਈ ਆ। ਮੈਂ ਸਮਝਦਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਤੁਸੀਂ ਦੇਖਿਆ ਸੜਕਾਂ ਤੇ ਇੰਨਾ ਮੇਲਾ ਦੇਖਿਆ ਕਦੇ? ਅੱਜ ਸਮੁੰਦਰ ਸੀ ਸਮੁੰਦਰ ਲੋਕਾਂ ਦਾ, ਸਾਡੀਆਂ ਮਾਵਾਂ ਭੈਣਾਂ ਹਜ਼ਾਰਾਂ ਦੀ ਗਿਣਤੀ 'ਚ। ਮੈਂ ਆਪਣੀ ਅੱਜ ਤੱਕ ਕਾਗਜ਼ ਭਰੇ ਨੇ, ਮੈਂ ਆਪਣੀ ਜਿੰਨਾ ਮੇਰਾ ਜੀਵਨ ਆ ਸਿਆਸਤ, ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ, ਕਾਰੀਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ। ਇੰਨੀ ਮਾਤਰ ਸ਼ਕਤੀ, ਇੰਨੀਆਂ ਸਾਡੀਆਂ ਮਾਵਾਂ ਭੈਣਾਂ, ਇੰਨਾ ਯੂਥ, ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ 'ਚ। ਇਹ ਤੁਸੀਂ ਵੀ ਕਵਰ ਕਰਦਿਆਂ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ, ਐਡੀ ਵੱਡੀ ਸਪੋਰਟ, ਐਡਾ ਵੱਡਾ ਹੰਗਾਰਾ, ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਤਾਂ ਕਰਜ਼ਈ ਪਹਿਲਾਂ ਹੀ ਸੀ, ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ। ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ 'ਚ। ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲੇਖੇ ਆ। ਇੰਨੀ ਇੰਨੀ ਜ਼ੋਰ ਜਮਾਈ ਤਾਂ ਸਾਡੇ ਪਾਰਟੀਆਂ 'ਚ ਨਹੀਂ ਹੁੰਦੀ, ਇਲੈਕਸ਼ਨਾਂ 'ਚ ਨਹੀਂ ਹੁੰਦੀ, ਜਿੰਨੀ ਜ਼ੋਰ ਜਮਾਈ ਮੀਡੀਆ ਦੇ ਚੈਨਲਾਂ ਤੇ ਹੋ ਰਹੀ ਆ। ਤੇ ਇਸ ਇਹ ਤੁਹਾਨੂੰ ਵੀ ਵਧਾਈ ਆ। ਮੈਂ ਸਮਝਦਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਤੁਸੀਂ ਦੇਖਿਆ ਸੜਕਾਂ ਤੇ ਇੰਨਾ ਮੇਲਾ ਦੇਖਿਆ ਕਦੇ? ਅੱਜ ਸਮੁੰਦਰ ਸੀ ਸਮੁੰਦਰ ਲੋਕਾਂ ਦਾ, ਸਾਡੀਆਂ ਮਾਵਾਂ ਭੈਣਾਂ ਹਜ਼ਾਰਾਂ ਦੀ ਗਿਣਤੀ 'ਚ। ਮੈਂ ਆਪਣੀ ਅੱਜ ਤੱਕ ਕਾਗਜ਼ ਭਰੇ ਨੇ, ਮੈਂ ਆਪਣੀ ਜਿੰਨਾ ਮੇਰਾ ਜੀਵਨ ਆ ਸਿਆਸਤ, ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ, ਕਾਰੀਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ। ਇੰਨੀ ਮਾਤਰ ਸ਼ਕਤੀ, ਇੰਨੀਆਂ ਸਾਡੀਆਂ ਮਾਵਾਂ ਭੈਣਾਂ, ਇੰਨਾ ਯੂਥ, ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ 'ਚ। ਇਹ ਤੁਸੀਂ ਵੀ ਕਵਰ ਕਰਦਿਆਂ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ, ਐਡੀ ਵੱਡੀ ਸਪੋਰਟ, ਐਡਾ ਵੱਡਾ ਹੰਗਾਰਾ, ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਤਾਂ ਕਰਜ਼ਈ ਪਹਿਲਾਂ ਹੀ ਸੀ, ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ। ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ 'ਚ। ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲੇਖੇ ਆ। ਇੰਨੀ ਇੰਨੀ ਜ਼ੋਰ ਜਮਾਈ ਤਾਂ ਸਾਡੇ ਪਾਰਟੀਆਂ 'ਚ ਨਹੀਂ ਹੁੰਦੀ, ਇਲੈਕਸ਼ਨਾਂ 'ਚ ਨਹੀਂ ਹੁੰਦੀ, ਜਿੰਨੀ ਜ਼ੋਰ ਜਮਾਈ ਮੀਡੀਆ ਦੇ ਚੈਨਲਾਂ ਤੇ ਹੋ ਰਹੀ ਆ। ਤੇ ਇਸ ਇਹ ਤੁਹਾਨੂੰ ਵੀ ਵਧਾਈ ਆ। ਮੈਂ ਸਮਝਦਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਤੁਸੀਂ ਦੇਖਿਆ ਸੜਕਾਂ ਤੇ ਇੰਨਾ ਮੇਲਾ ਦੇਖਿਆ ਕਦੇ? ਅੱਜ ਸਮੁੰਦਰ ਸੀ ਸਮੁੰਦਰ ਲੋਕਾਂ ਦਾ, ਸਾਡੀਆਂ ਮਾਵਾਂ ਭੈਣਾਂ ਹਜ਼ਾਰਾਂ ਦੀ ਗਿਣਤੀ 'ਚ। ਮੈਂ ਆਪਣੀ ਅੱਜ ਤੱਕ ਕਾਗਜ਼ ਭਰੇ ਨੇ, ਮੈਂ ਆਪਣੀ ਜਿੰਨਾ ਮੇਰਾ ਜੀਵਨ ਆ ਸਿਆਸਤ, ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ, ਕਾਰੀਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ। ਇੰਨੀ ਮਾਤਰ ਸ਼ਕਤੀ, ਇੰਨੀਆਂ ਸਾਡੀਆਂ ਮਾਵਾਂ ਭੈਣਾਂ, ਇੰਨਾ ਯੂਥ, ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ 'ਚ। ਇਹ ਤੁਸੀਂ ਵੀ ਕਵਰ ਕਰਦਿਆਂ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ, ਐਡੀ ਵੱਡੀ ਸਪੋਰਟ, ਐਡਾ ਵੱਡਾ ਹੰਗਾਰਾ, ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਤਾਂ ਕਰਜ਼ਈ ਪਹਿਲਾਂ ਹੀ ਸੀ, ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ। ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ 'ਚ। ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲੇਖੇ ਆ।